ਕਪੂਰਥਲਾ ਦੇ ਏਰੀਏ 'ਚ ਸਪਲਾਈ ਕਰਦੇ ਸਨ, ਜੋ ਇਹਨਾਂ ਨੇ ਨਾਕੇ ਤੋਂ ਬਚਣ ਦੀ ਖਾਤਰ ਭਾਰਤੀ ਫੌਜ ਦਾ ਸਮਾਨ ਕਹਿ ਕੇ ਉਹਨਾਂ ਨੂੰ ਕਾਗਜ਼ ਨਾਕੇ ਤੇ ਦਿਖਾਉਂਦੇ ਸਨ ਤੇ ਅੱਗੇ ਨਿਕਲ ਜਾਂਦੇ ਸਨ। ਇਹਨਾਂ ਦੇ ਜਿਹੜਾ ਹੋਰ ਇੱਕ ਸਾਥੀ ਬਲਵੰਤ ਸਿੰਘ।
ਫੌਜੀਆਂ ਦੇ ਟਰੱਕ ਦੇ ਵਿੱਚ ਅਜਿਹੀ ਚੀਜ਼ ਲੁਕੋ ਕੇ ਰੱਖੀ ਸੀ, ਜਿਸ ਨੂੰ ਦੇਖ ਕੇ ਅਧਿਕਾਰੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦਰਅਸਲ ਕਪੂਰਥਲਾ ਜਾਣ ਵਾਲੀ ਗੱਡੀ ਨੂੰ ਮਕਸੂਦਾ ਦੇ ਬਿਧੀਪੁਰ ਰੇਲਵੇ ਕ੍ਰੋਸਿੰਗ ਨੇੜੇ ਜਦੋਂ ਰੋਕਿਆ ਗਿਆ ਤਾਂ ਦੋ ਵਿਅਕਤੀਆਂ ਨੂੰ ਕਾਬੂ ਵੀ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰਵਾਈ ਸਬ ਡਿਵੀਜ਼ਨ ਕਰਤਾਰਪੁਰ ਦੇ ਡੀਐਸਪੀ ਦੀ ਅਗਵਾਈ ਦੇ ਹੇਠ ਕੀਤੀ ਗਈ ਹੈ। ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਪੁਸ਼ਪ ਬਾਲੀ ਦੀ ਅਗਵਾਈ ਵਾਲੀ ਪੁਲਿਸ ਟੀਮ ਨੇ ਟਰੱਕ ਨੂੰ ਜਦੋਂ ਰੋਕਿਆ ਤਾਂ ਤਲਾਸ਼ੀ ਲੈਣ ਤੇ ਫੌਜ ਦੇ ਸਮਾਨ ਦੇ ਵਿੱਚ ਇੱਕ ਸੌ ਪੰਜਾਹ ਕਿਲੋ ਚੂਰਾ ਪੋਸਤ ਲੁਕੋ ਕੇ ਰੱਖਿਆ ਸੀ, ਜਿਸ ਨੂੰ ਬਰਾਮਦ ਕੀਤਾ ਗਿਆ। ਕਿਹਾ ਗਿਆ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਮੰਗਿਆ ਜਾਵੇਗਾ, ਤਾਂ ਜੋ ਉਹਨਾਂ ਦੇ ਅਗਲੇ ਅਤੇ ਪਿਛਲੇ ਸਬੰਧਾਂ ਦੀ ਜਾਂਚ ਕੀਤੀ ਜਾ ਸਕੇ।
ਮਾਣਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀਮਤੀ ਜਸਰੂਪ ਕੌਰ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਜੀ ਦੀ ਰਹਿਨੁਮਾਈ ਹੇਠ ਸੀਆਈਏ ਸਟਾਫ ਜਲੰਧਰ ਦਿਹਾਤੀ ਦੀ ਪੁਲਿਸ ਨੇ ਦੋ ਵਿਅਕਤੀਆਂ ਮੰਗਲ ਸਿੰਘ ਅਤੇ ਜਗਦੇਵ ਸਿੰਘ ਵਾਸੀਆਂ ਕਪੂਰਥਲਾ ਨੂੰ ਗੱਡੀ ਨੰਬਰ ਪੀਬੀ ਦਸ ਐਚ ਜੇ ਅਠਾਈ ਬੱਤੀ, ਜਿਸ ਵਿੱਚ ਆਰਮੀ ਦਾ ਸਮਾਨ ਲੋਡ ਸੀ, ਉਹਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕਰਦੇ ਹੋਏ ਉਹਨਾਂ ਪਾਸੋਂ ਇੱਕ ਸੌ ਪੰਜਾਹ ਕਿਲੋਗ੍ਰਾਮ ਡੋਡੇ ਚੂਰਾ ਪੋਸਤ ਬਰਾਮਦ ਕੀਤੇ ਹਨ, ਜੋ ਇਹ ਡੋਡੇ ਚੂਰਾ ਪੋਸਤ ਝਾਰਖੰਡ ਤੋਂ ਲਿਆ ਕੇ ਕਪੂਰਥਲਾ ਦੇ ਏਰੀਏ 'ਚ ਸਪਲਾਈ ਕਰਦੇ ਸਨ, ਜੋ ਇਹਨਾਂ ਨੇ ਨਾਕੇ ਤੋਂ ਬਚਣ ਦੀ ਖਾਤਰ ਭਾਰਤੀ ਫੌਜ ਦਾ ਸਮਾਨ ਕਹਿ ਕੇ ਉਹਨਾਂ ਨੂੰ ਕਾਗਜ਼ ਨਾਕੇ ਤੇ ਦਿਖਾਉਂਦੇ ਸਨ ਤੇ ਅੱਗੇ ਨਿਕਲ ਜਾਂਦੇ ਸਨ। ਇਹਨਾਂ ਦੇ ਜਿਹੜਾ ਹੋਰ ਇੱਕ ਸਾਥੀ ਬਲਵੰਤ ਸਿੰਘ ਹੈ, ਜਿਸ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹਨਾਂ ਖਿਲਾਫ ਮੁਕੱਦਮਾ ਨੰਬਰ ਇਕਿਆਸੀ ਪੰਦਰਾਂ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਮਕਸੂਦਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਫੌਜੀਆਂ ਦੇ ਟਰੱਕ ਦੇ ਵਿੱਚ ਅਜਿਹੀ ਚੀਜ਼ ਲੁਕੋ ਕੇ ਰੱਖੀ ਸੀ, ਜਿਸ ਨੂੰ ਦੇਖ ਕੇ ਅਧਿਕਾਰੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦਰਅਸਲ ਕਪੂਰਥਲਾ ਜਾਣ ਵਾਲੀ ਗੱਡੀ ਨੂੰ ਮਕਸੂਦਾ ਦੇ ਬਿਧੀਪੁਰ ਰੇਲਵੇ ਕ੍ਰੋਸਿੰਗ ਨੇੜੇ ਜਦੋਂ ਰੋਕਿਆ ਗਿਆ ਤਾਂ ਦੋ ਵਿਅਕਤੀਆਂ ਨੂੰ ਕਾਬੂ ਵੀ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰਵਾਈ ਸਬ ਡਿਵੀਜ਼ਨ ਕਰਤਾਰਪੁਰ ਦੇ ਡੀਐਸਪੀ ਦੀ ਅਗਵਾਈ ਦੇ ਹੇਠ ਕੀਤੀ ਗਈ ਹੈ। ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਪੁਸ਼ਪ ਬਾਲੀ ਦੀ ਅਗਵਾਈ ਵਾਲੀ ਪੁਲਿਸ ਟੀਮ ਨੇ ਟਰੱਕ ਨੂੰ ਜਦੋਂ ਰੋਕਿਆ ਤਾਂ ਤਲਾਸ਼ੀ ਲੈਣ ਤੇ ਫੌਜ ਦੇ ਸਮਾਨ ਦੇ ਵਿੱਚ ਇੱਕ ਸੌ ਪੰਜਾਹ ਕਿਲੋ ਚੂਰਾ ਪੋਸਤ ਲੁਕੋ ਕੇ ਰੱਖਿਆ ਸੀ, ਜਿਸ ਨੂੰ ਬਰਾਮਦ ਕੀਤਾ ਗਿਆ। ਕਿਹਾ।